ਸੋ ਇਸ ਵੇਲੇ ਦੀ ਵੱਡੀ ਤੇ ਅਹਿਮ ਬ੍ਰੇਕਿੰਗ ਸਾਹਮਣੇ ਆ ਰਹੀ ਹੈ। Bikram Singh Majithia ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇਨ੍ਹਾਂ ਹੀ ਮੁਸ਼ਕਲਾਂ ਦੇ ਤਹਿਤ ਹੁਣ Bikram Singh Majithia ਦੇ ਉੱਤੇ ਨਵੀਂ ਐਫ ਆਈ ਆਰ ਦਰਜ ਕਰਨ ਦੀ ਗੱਲ ਆਖੀ ਗਈ ਹੈ। ਦਰਅਸਲ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਹੈ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਚੱਲਦਿਆਂ Bikram Majithia ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਗਈਆਂ ਨੇ। ਪੱਚੀ ਜੂਨ ਨੂੰ Bikram Majithia ਦੀ ਗ੍ਰਿਫਤਾਰੀ ਵਾਸਤੇ ਵਿਜੀਲੈਂਸ ਨੇ ਉਹਨਾਂ ਦੇ ਅੰਮ੍ਰਿਤਸਰ ਦੇ ਵਿੱਚ ਸਥਿਤ ਘਰ ਤੇ ਰੇਡ ਕੀਤੀ ਸੀਗੀ, ਛਾਪੇਮਾਰੀ ਕੀਤੀ ਸੀ। ਇਸੇ ਹੀ ਦੌਰਾਨ ਜਾਣਕਾਰੀ ਮਿਲੀ ਹੈ ਕਿ Bikram Majithia ਦੇ ਵੱਲੋਂ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਵਿਘਨ ਪਾਇਆ ਗਿਆ, ਰੁਕਾਵਟ ਪਾਈ ਗਈ ਹੈ ਤੇ ਨਾਲ ਹੀ Bikram Majithia ਦੇ ਸਮਰਥਕਾਂ ਦੇ ਵੱਲੋਂ ਵੀ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਖਲਲ ਪਾਇਆ ਗਿਆ, ਜਿਸ ਕਰਕੇ Bikram Majithia ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਹਾਲਾਂਕਿ ਇਹ ਹਜੇ ਸੂਚੀ ਜਾਰੀ ਨਹੀਂ ਕੀਤੀ ਗਈ, ਇਹ ਲਿਸਟ ਸਾਹਮਣੇ ਨਹੀਂ ਆਈ ਕਿ Bikram Majithia ਤੋਂ ਇਲਾਵਾ ਕਿਹੜੇ-ਕਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਦੇ ਉੱਤੇ ਵੀ ਗਾਜ ਡਿੱਗੀ ਹੈ, ਕਿਹੜੇ-ਕਿਹੜੇ ਵਰਕਰਸ ਦੇ ਨਾਮ ਵੀ ਇਸ ਐਫ ਆਈ ਆਰ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਇਸ ਬਾਰੇ ਵਧੇਰੇ ਜਾਣਕਾਰੀ ਫਿਲਹਾਲ ਨਹੀਂ ਆਈ। ਪਰ ਮੋਟੇ ਤੌਰ ਤੇ ਇਹੀ ਜਾਣਕਾਰੀ ਮਿਲੀ ਹੈ ਕਿ ਪੱਚੀ ਜੂਨ ਨੂੰ ਜਦੋਂ Bikram Singh Majithia ਨੂੰ ਗ੍ਰਿਫਤਾਰ ਕਰਨ ਵਾਸਤੇ ਵਿਜੀਲੈਂਸ ਅਤੇ ਪੰਜਾਬ ਪੁਲਿਸ ਉਹਨਾਂ ਦੇ ਘਰ ਗਈ ਸੀ, ਤਾਂ ਫਿਰ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਗਈ। ਤਸਵੀਰਾਂ ਤੇ ਵੀਡੀਓਜ਼ ਵੀ ਸਾਹਮਣੇ ਆਈਆਂ ਸੀ। Bikram Singh Majithia ਦੇ ਵੱਲੋਂ ਖੁਦ ਵੀਡੀਓਜ਼ ਬਣਾ ਕੇ ਪੋਸਟ ਕੀਤੀਆਂ ਗਈਆਂ ਸੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ, ਭਾਵੇਂ ਫੇਸਬੁੱਕ ਸੀ, ਭਾਵੇਂ ਟਵਿੱਟਰ ਸੀ। ਤਾਂ Bikram Majithia ਨੇ ਵੀ ਇਹੀ ਜਾਣਕਾਰੀ ਦਿੱਤੀ ਸੀ ਔਰ Bikram Majithia ਹੀ ਬੋਲ ਰਹੇ ਸੀਗੇ ਕਿ ਕਿਸ ਤਰੀਕੇ ਨਾਲ ਸਰਕਾਰੀ ਅਧਿਕਾਰੀ ਉਹਨਾਂ ਦੇ ਘਰ ਦੇ ਵਿੱਚ ਆ ਗਏ ਨੇ, ਵੜ ਗਏ ਨੇ ਜ਼ਬਰਦਸਤੀ। ਸੋ ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ Bikram Majithia ਨੇ ਕਾਫੀ ਬਹਿਸਬਾਜ਼ੀ ਕੀਤੀ, ਤਫਤੀਸ਼ ਨਹੀਂ ਕਰਨ ਦਿੱਤੀ ਗਈ, ਜਾਂਚ ਪੜਤਾਲ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ, ਜਿਸ ਤੋਂ ਬਾਅਦ Bikram Majithia ਦੇ ਉੱਤੇ ਹੁਣ ਇੱਕ ਹੋਰ ਐਫ ਆਈ ਆਰ ਦਰਜ ਕਰ ਲਈ ਗਈ ਹੈ ਅਤੇ ਇਹ ਐਫ ਆਈ ਆਰ ਕੇਵਲ Bikram Singh Majithia ਦੇ ਉੱਤੇ ਹੀ ਨਹੀਂ ਬਲਕਿ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਵੀ ਦਰਜ ਕੀਤੀ ਗਈ ਹੈ। ਸੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਹੈ, ਲਿਸਟ ਜਾਰੀ ਕਰ ਦਿੱਤੀ ਗਈ ਹੈ, ਪਰ ਉਸ ਲਿਸਟ ਦੇ ਵਿੱਚ ਕਿਹੜੇ-ਕਿਹੜੇ ਅਕਾਲੀ ਵਰਕਰ ਦੇ ਨਾਮ ਸ਼ਾਮਿਲ ਨੇ, ਇਸ ਬਾਰੇ ਕੋਈ ਵਧੇਰੇ ਜਾਣਕਾਰੀ ਨਹੀਂ ਸਾਹਮਣੇ ਆਈ। ਇੱਕ ਪਾਸੇ Bikram Singh Majithia ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਨਿਆਂਇਕ ਹਿਰਾਸਤ ਦੇ ਉੱਤੇ ਨੇ ਤੇ ਦੂਜੇ ਪਾਸੇ Bikram Singh Majithia ਦੇ ਵਕੀਲ ਵੀ ਪੂਰੀ ਵਾਹ ਲਗਾ ਰਹੇ ਨੇ ਕਿ Bikram Majithia ਨੂੰ ਜ਼ਮਾਨਤ ਮਿਲ ਜਾਵੇ, ਉਹ ਜ਼ਮਾਨਤ ਦੇ ਉੱਤੇ ਬਾਹਰ ਆ ਜਾਣ, ਪਰ ਮਾਮਲਾ ਅਦਾਲਤ ਦੇ ਵਿੱਚ ਸੁਣਵਾਈ ਦੇ ਅਧੀਨ ਹੈ। ਸੋ ਦੋਵੇਂ ਹੀ ਪੱਖਾਂ ਦੇ ਜਿਹੜੇ ਵਕੀਲ ਨੇ, ਭਾਵੇਂ ਸਰਕਾਰੀ ਵਕੀਲ ਹੋਣ, ਭਾਵੇਂ Bikram Majithia ਦੇ ਬਚਾਅ ਪੱਖ ਦੇ ਵਕੀਲ ਹੋਣ, ਸੋ ਉਹਨਾਂ ਦੇ ਵੱਲੋਂ ਤਿਆਰੀਆਂ ਆਪਣੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਬੀਤੇ ਦਿਨ ਵੀ ਜਦੋਂ ਸੁਣਵਾਈ ਹੋਈ ਸੀਗੀ ਮਾਨਯੋਗ ਅਦਾਲਤ ਦੇ ਵਿੱਚ, ਤਾਂ ਉਸ ਵੇਲੇ Bikram Singh Majithia ਦੇ ਵਕੀਲਾਂ ਨੇ ਕੁਝ ਅਮੈਂਡਮੈਂਟਸ ਕਰਨ ਵਾਸਤੇ ਚਾਰ ਹਫ਼ਤਿਆਂ ਦਾ ਸਮਾਂ ਮੰਗਿਆ ਸੀ ਤੇ ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ ਅਠਾਈ ਅਗਸਤ ਨੂੰ ਤੈਅ ਕੀਤੀ ਗਈ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਸੁਣਵਾਈ ਦੋ ਅਗਸਤ ਵਾਸਤੇ ਪੈਂਡਿੰਗ ਰੱਖੀ ਗਈ ਹੈ। ਸੋ ਇਸੇ ਹੀ ਮਾਮਲੇ ਦੇ ਵਿੱਚ Bikram Singh Majithia ਜਿਹੜੇ ਨੇ ਉਹ ਬਾਰ-ਬਾਰ ਅਦਾਲਤ ਦੇ ਵਿੱਚ ਵੀ ਉਹਨਾਂ ਨੂੰ ਲਿਜਾਇਆ ਜਾਂਦਾ ਹੈ ਔਰ ਹੁਣ ਉਹਨਾਂ ਨੂੰ ਦੋ ਅਗਸਤ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀਗਾ। ਦੋ ਅਗਸਤ ਨੂੰ ਫਿਰ ਤੋਂ ਅਦਾਲਤ ਇਹ ਫੈਸਲਾ ਕਰੇਗੀ ਕਿ Bikram Majithia ਦੀ ਨਿਆਂਇਕ ਹਿਰਾਸਤ ਵਧਾਉਣੀ ਹੈ ਜਾਂ ਫਿਰ ਉਸ ਉੱਤੇ ਕੀ ਫੈਸਲਾ ਲੈਣਾ ਹੈ। ਸੋ ਫਿਲਹਾਲ Bikram Majithia ਵਿਜੀਲੈਂਸ ਦੀ ਕਸਟਡੀ ਦੇ ਵਿੱਚ ਸਨ ਤੇ ਉਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ। ਨਿਆਂਇਕ ਹਿਰਾਸਤ ਦੇ ਉੱਤੇ ਚੱਲ ਰਹੇ ਨੇ। ਗਿਆਰਾਂ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੋਇਆ ਸੀਗਾ। ਲੋੜ ਪਈ ਤਾਂ ਤਿੰਨ ਦਿਨਾਂ ਦਾ ਹੋਰ ਰਿਮਾਂਡ ਵੀ ਮੰਗਿਆ ਜਾ ਸਕਦਾ ਹੈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸੇ ਹੀ ਦੌਰਾਨ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੀਆਂ ਟੀਮਾਂ Bikram Majithia ਦੀ ਦਿੱਲੀ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਰਿਹਾਇਸ਼ਾਂ ਦੇ ਉੱਤੇ ਛਾਪੇਮਾਰੀ ਵੀ ਕਰ ਰਹੀਆਂ ਨੇ। ਔਰ ਇਸੇ ਹੀ ਦੌਰਾਨ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਕਲੇਰ ਜਿਹੜੇ ਨੇ, ਉਹ ਵੀ ਉੱਥੇ ਮੌਜੂਦ ਹੁੰਦੇ ਨੇ। ਸੋ Bikram Singh Majithia ਦੀ ਦੋ ਅਗਸਤ ਨੂੰ ਮੁੜ ਤੋਂ ਸੁਣਵਾਈ ਹੋਣੀ ਹੈ। ਨਿਆਂਇਕ ਹਿਰਾਸਤ ਉਹਨਾਂ ਦੀ ਖਤਮ ਹੋ ਜਾਣੀ ਹੈ ਉਦਣ, ਸੋ ਉਸੇ ਨੂੰ ਲੈ ਕੇ ਮੁੜ ਤੋਂ ਸੁਣਵਾਈ ਹੋਵੇਗੀ। ਉਸ ਤੋਂ ਬਾਅਦ Bikram Majithia ਦੇ ਮਾਮਲੇ ਵਿੱਚ ਅਠਾਈ ਅਗਸਤ ਨੂੰ ਵੀ ਇੱਕ ਸੁਣਵਾਈ ਪੈਂਡਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਜ਼ਮਾਨਤ ਨੂੰ ਲੈ ਕੇ ਤੇ Bikram Majithia ਦੀ ਬੈਰਕ ਬਦਲਣ ਨੂੰ ਲੈ ਕੇ ਵਿਚਾਰ ਵਟਾਂਦਰੇ ਕੀਤੇ ਜਾਣਗੇ। ਸੋ ਅਕਾਲੀ ਦਲ ਦੇ ਵੱਡੇ ਲੀਡਰ Bikram Singh Majithia ਨੂੰ ਲੈ ਕੇ ਸਮੇਂ-ਸਮੇਂ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਘੇਰਦੇ ਹੋਏ ਵਿਖਾਈ ਦਿੱਤੇ ਨੇ। ਅੱਜ ਵੀ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਕੰਪਲੈਕਸ ਦਾ ਉਦਘਾਟਨ ਕਰਨ ਗਏ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਹਿਸੀਲ ਦਫ਼ਤਰ ਦਾ ਜਦੋਂ ਉਦਘਾਟਨ ਕੀਤਾ ਗਿਆ ਤਾਂ ਫਿਰ ਉਹਨਾਂ ਨੇ ਬਿਨਾਂ ਨਾਮ ਲਏ Bikram Majithia ਦੇ ਉੱਤੇ ਇੱਕ ਵਾਰ ਫਿਰ ਤੋਂ ਤੰਜ਼ ਕੱਸੇ। ਉਹਨਾਂ ਨੇ ਜਨਰਲ ਉਡਵਾਇਰ ਦਾ ਜ਼ਿਕਰ ਕਰਦਿਆਂ ਹੋਇਆਂ ਆਖਿਆ ਕਿ ਜਨਰਲ ਉਡਵਾਇਰ ਨੂੰ ਰੋਟੀਆਂ ਖਵਾਉਣ ਵਾਲੇ ਦੇ ਪਰਿਵਾਰ ਦਾ ਜੋ ਵੱਡਾ ਮੈਂਬਰ ਤੇ ਵੱਡਾ ਆਗੂ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਔਰ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਵੀ ਬਿਨਾਂ ਨਾਮ ਲਏ ਆਖਿਆ ਕਿ ਸਭ ਤੋਂ ਵੱਡਾ ਨਸ਼ਾ ਤਸਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਗ੍ਰਿਫਤਾਰ ਹੋਇਆ, ਕਾਰਵਾਈ ਕੀਤੀ ਗਈ ਹੈ। ਸੋ Bikram Majithia ਭਾਵੇਂ ਜੇਲ੍ਹ ਦੇ ਵਿੱਚ ਨੇ, ਪਰ ਉਹਨਾਂ ਦੇ ਉੱਤੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ Bikram Majithia ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵੱਧਦੀਆਂ ਨੇ, ਇਸ ਤੇ ਵੀ ਨਜ਼ਰਾਂ ਬਣੀਆਂ ਹੋਈਆਂ ਨੇ। ਨਾਲ ਹੀ ਇਹ ਵੀ ਵੇਖਣਯੋਗ ਬਣਿਆ ਹੋਇਆ ਹੈ ਕਿ Bikram Majithia ਤੋਂ ਇਲਾਵਾ ਹੋਰ ਕਿਹੜੇ ਅਕਾਲੀ ਵਰਕਰਸ ਨੇ ਜਿਨ੍ਹਾਂ ਦੇ ਉੱਤੇ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਵਿਘਨ ਪਾਉਣ ਲਈ ਐਫ ਆਈ ਆਰ ਦਰਜ ਕੀਤੀ ਗਈ ਹੈ। ਸੋ ਇਸ ਵੇਲੇ ਦੀ ਵੱਡੀ ਤੇ ਅਹਿਮ ਬ੍ਰੇਕਿੰਗ ਸਾਹਮਣੇ ਆ ਰਹੀ ਹੈ। Bikram Singh Majithia ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਇਨ੍ਹਾਂ ਹੀ ਮੁਸ਼ਕਲਾਂ ਦੇ ਤਹਿਤ ਹੁਣ Bikram Singh Majithia ਦੇ ਉੱਤੇ ਨਵੀਂ ਐਫ ਆਈ ਆਰ ਦਰਜ ਕਰਨ ਦੀ ਗੱਲ ਆਖੀ ਗਈ ਹੈ। ਦਰਅਸਲ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਹੈ ਕਿ ਸਰਕਾਰੀ ਕੰਮ ਦੇ ਵਿੱਚ ਰੁਕਾਵਟ ਪਾਉਣ ਦੇ ਚੱਲਦਿਆਂ Bikram Majithia ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਗਈਆਂ ਨੇ। ਪੱਚੀ ਜੂਨ ਨੂੰ Bikram Majithia ਦੀ ਗ੍ਰਿਫਤਾਰੀ ਵਾਸਤੇ ਵਿਜੀਲੈਂਸ ਨੇ ਉਹਨਾਂ ਦੇ ਅੰਮ੍ਰਿਤਸਰ ਦੇ ਵਿੱਚ ਸਥਿਤ ਘਰ ਤੇ ਰੇਡ ਕੀਤੀ ਸੀਗੀ, ਛਾਪੇਮਾਰੀ ਕੀਤੀ ਸੀ। ਇਸੇ ਹੀ ਦੌਰਾਨ ਜਾਣਕਾਰੀ ਮਿਲੀ ਹੈ ਕਿ Bikram Majithia ਦੇ ਵੱਲੋਂ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਵਿਘਨ ਪਾਇਆ ਗਿਆ, ਰੁਕਾਵਟ ਪਾਈ ਗਈ ਹੈ ਤੇ ਨਾਲ ਹੀ Bikram Majithia ਦੇ ਸਮਰਥਕਾਂ ਦੇ ਵੱਲੋਂ ਵੀ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਖਲਲ ਪਾਇਆ ਗਿਆ, ਜਿਸ ਕਰਕੇ Bikram Majithia ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਹਾਲਾਂਕਿ ਇਹ ਹਜੇ ਸੂਚੀ ਜਾਰੀ ਨਹੀਂ ਕੀਤੀ ਗਈ, ਇਹ ਲਿਸਟ ਸਾਹਮਣੇ ਨਹੀਂ ਆਈ ਕਿ Bikram Majithia ਤੋਂ ਇਲਾਵਾ ਕਿਹੜੇ-ਕਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਦੇ ਉੱਤੇ ਵੀ ਗਾਜ ਡਿੱਗੀ ਹੈ, ਕਿਹੜੇ-ਕਿਹੜੇ ਵਰਕਰਸ ਦੇ ਨਾਮ ਵੀ ਇਸ ਐਫ ਆਈ ਆਰ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਇਸ ਬਾਰੇ ਵਧੇਰੇ ਜਾਣਕਾਰੀ ਫਿਲਹਾਲ ਨਹੀਂ ਆਈ। ਪਰ ਮੋਟੇ ਤੌਰ ਤੇ ਇਹੀ ਜਾਣਕਾਰੀ ਮਿਲੀ ਹੈ ਕਿ ਪੱਚੀ ਜੂਨ ਨੂੰ ਜਦੋਂ Bikram Singh Majithia ਨੂੰ ਗ੍ਰਿਫਤਾਰ ਕਰਨ ਵਾਸਤੇ ਵਿਜੀਲੈਂਸ ਅਤੇ ਪੰਜਾਬ ਪੁਲਿਸ ਉਹਨਾਂ ਦੇ ਘਰ ਗਈ ਸੀ ਤਾਂ ਫਿਰ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਗਈ। ਤਸਵੀਰਾਂ ਤੇ ਵੀਡੀਓਜ਼ ਵੀ ਸਾਹਮਣੇ ਆਈਆਂ ਸੀ। Bikram Singh Majithia ਦੇ ਵੱਲੋਂ ਖੁਦ ਵੀਡੀਓਜ਼ ਬਣਾ ਕੇ ਪੋਸਟ ਕੀਤੀਆਂ ਗਈਆਂ ਸੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ, ਭਾਵੇਂ ਫੇਸਬੁੱਕ ਸੀ, ਭਾਵੇਂ ਟਵਿੱਟਰ ਸੀ। ਤਾਂ Bikram Majithia ਨੇ ਵੀ ਇਹੀ ਜਾਣਕਾਰੀ ਦਿੱਤੀ ਸੀ ਔਰ Bikram Majithia ਹੀ ਬੋਲ ਰਹੇ ਸੀਗੇ ਕਿ ਕਿਸ ਤਰੀਕੇ ਨਾਲ ਸਰਕਾਰੀ ਅਧਿਕਾਰੀ ਉਹਨਾਂ ਦੇ ਘਰ ਦੇ ਵਿੱਚ ਆ ਗਏ ਨੇ, ਵੜ ਗਏ ਨੇ ਜ਼ਬਰਦਸਤੀ। ਸੋ ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ Bikram Majithia ਨੇ ਕਾਫੀ ਬਹਿਸਬਾਜ਼ੀ ਕੀਤੀ, ਤਫਤੀਸ਼ ਨਹੀਂ ਕਰਨ ਦਿੱਤੀ ਗਈ, ਜਾਂਚ ਪੜਤਾਲ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਗਈ, ਜਿਸ ਤੋਂ ਬਾਅਦ Bikram Majithia ਦੇ ਉੱਤੇ ਹੁਣ ਇੱਕ ਹੋਰ ਐਫ ਆਈ ਆਰ ਦਰਜ ਕਰ ਲਈ ਗਈ ਹੈ। ਅਤੇ ਇਹ ਐਫ ਆਈ ਆਰ ਕੇਵਲ Bikram Singh Majithia ਦੇ ਉੱਤੇ ਹੀ ਨਹੀਂ, ਬਲਕਿ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਵੀ ਦਰਜ ਕੀਤੀ ਗਈ ਹੈ। ਸੋ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਮਿਲੀ ਹੈ, ਲਿਸਟ ਜਾਰੀ ਕਰ ਦਿੱਤੀ ਗਈ ਹੈ, ਪਰ ਉਸ ਲਿਸਟ ਦੇ ਵਿੱਚ ਕਿਹੜੇ-ਕਿਹੜੇ ਅਕਾਲੀ ਵਰਕਰ ਦੇ ਨਾਮ ਸ਼ਾਮਿਲ ਨੇ, ਇਸ ਬਾਰੇ ਕੋਈ ਵਧੇਰੇ ਜਾਣਕਾਰੀ ਨਹੀਂ ਸਾਹਮਣੇ ਆਈ। ਇੱਕ ਪਾਸੇ Bikram Singh Majithia ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਨਿਆਂਇਕ ਹਿਰਾਸਤ ਦੇ ਉੱਤੇ ਨੇ, ਤੇ ਦੂਜੇ ਪਾਸੇ Bikram Singh Majithia ਦੇ ਵਕੀਲ ਵੀ ਪੂਰੀ ਵਾਹ ਲਗਾ ਰਹੇ ਨੇ ਕਿ Bikram Majithia ਨੂੰ ਜ਼ਮਾਨਤ ਮਿਲ ਜਾਵੇ, ਉਹ ਜ਼ਮਾਨਤ ਦੇ ਉੱਤੇ ਬਾਹਰ ਆ ਜਾਣ, ਪਰ ਮਾਮਲਾ ਅਦਾਲਤ ਦੇ ਵਿੱਚ ਸੁਣਵਾਈ ਦੇ ਅਧੀਨ ਹੈ। ਸੋ ਦੋਵੇਂ ਹੀ ਪੱਖਾਂ ਦੇ ਜਿਹੜੇ ਵਕੀਲ ਨੇ, ਭਾਵੇਂ ਸਰਕਾਰੀ ਵਕੀਲ ਹੋਣ, ਭਾਵੇਂ Bikram Majithia ਦੇ ਬਚਾਅ ਪੱਖ ਦੇ ਵਕੀਲ ਹੋਣ, ਸੋ ਉਹਨਾਂ ਦੇ ਵੱਲੋਂ ਤਿਆਰੀਆਂ ਆਪਣੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਬੀਤੇ ਦਿਨ ਵੀ ਜਦੋਂ ਸੁਣਵਾਈ ਹੋਈ ਸੀਗੀ ਮਾਨਯੋਗ ਅਦਾਲਤ ਦੇ ਵਿੱਚ, ਤਾਂ ਉਸ ਵੇਲੇ Bikram Singh Majithia ਦੇ ਵਕੀਲਾਂ ਨੇ ਕੁਝ ਅਮੈਂਡਮੈਂਟਸ ਕਰਨ ਵਾਸਤੇ ਚਾਰ ਹਫ਼ਤਿਆਂ ਦਾ ਸਮਾਂ ਮੰਗਿਆ ਸੀ ਤੇ ਇਸ ਮਾਮਲੇ ਦੀ ਹੁਣ ਅਗਲੀ ਸੁਣਵਾਈ ਅਠਾਈ ਅਗਸਤ ਨੂੰ ਤੈਅ ਕੀਤੀ ਗਈ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਸੁਣਵਾਈ ਦੋ ਅਗਸਤ ਵਾਸਤੇ ਪੈਂਡਿੰਗ ਰੱਖੀ ਗਈ ਹੈ। ਸੋ ਇਸੇ ਹੀ ਮਾਮਲੇ ਦੇ ਵਿੱਚ Bikram Singh Majithia ਜਿਹੜੇ ਨੇ ਉਹ ਬਾਰ-ਬਾਰ ਅਦਾਲਤ ਦੇ ਵਿੱਚ ਵੀ ਉਹਨਾਂ ਨੂੰ ਲਿਜਾਇਆ ਜਾਂਦਾ ਹੈ ਔਰ ਹੁਣ ਉਹਨਾਂ ਨੂੰ ਦੋ ਅਗਸਤ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀਗਾ। ਦੋ ਅਗਸਤ ਨੂੰ ਫਿਰ ਤੋਂ ਅਦਾਲਤ ਇਹ ਫੈਸਲਾ ਕਰੇਗੀ ਕਿ Bikram Majithia ਦੀ ਨਿਆਂਇਕ ਹਿਰਾਸਤ ਵਧਾਉਣੀ ਹੈ ਜਾਂ ਫਿਰ ਉਸ ਉੱਤੇ ਕੀ ਫੈਸਲਾ ਲੈਣਾ ਹੈ। ਸੋ ਫਿਲਹਾਲ Bikram Majithia ਵਿਜੀਲੈਂਸ ਦੀ ਕਸਟਡੀ ਦੇ ਵਿੱਚ ਸਨ ਤੇ ਉਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ, ਨਿਆਂਇਕ ਹਿਰਾਸਤ ਦੇ ਉੱਤੇ ਚੱਲ ਰਹੇ ਨੇ। ਗਿਆਰਾਂ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੋਇਆ ਸੀਗਾ, ਲੋੜ ਪਈ ਤਾਂ ਤਿੰਨ ਦਿਨਾਂ ਦਾ ਹੋਰ ਰਿਮਾਂਡ ਵੀ ਮੰਗਿਆ ਜਾ ਸਕਦਾ ਹੈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸੇ ਹੀ ਦੌਰਾਨ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੀਆਂ ਟੀਮਾਂ Bikram Majithia ਦੀ ਦਿੱਲੀ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਰਿਹਾਇਸ਼ਾਂ ਦੇ ਉੱਤੇ ਛਾਪੇਮਾਰੀ ਵੀ ਕਰ ਰਹੀਆਂ ਨੇ। ਔਰ ਇਸੇ ਹੀ ਦੌਰਾਨ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਵੀ ਉੱਥੇ ਮੌਜੂਦ ਹੁੰਦੇ ਨੇ। ਸੋ Bikram Singh Majithia ਦੀ ਦੋ ਅਗਸਤ ਨੂੰ ਮੁੜ ਤੋਂ ਸੁਣਵਾਈ ਹੋਣੀ ਹੈ, ਨਿਆਂਇਕ ਹਿਰਾਸਤ ਉਹਨਾਂ ਦੀ ਖਤਮ ਹੋ ਜਾਣੀ ਹੈ ਉੱਦਣ, ਸੋ ਉਸੇ ਨੂੰ ਲੈ ਕੇ ਮੁੜ ਤੋਂ ਸੁਣਵਾਈ ਹੋਵੇਗੀ। ਉਸ ਤੋਂ ਬਾਅਦ Bikram Majithia ਦੇ ਮਾਮਲੇ ਵਿੱਚ ਅਠਾਈ ਅਗਸਤ ਨੂੰ ਵੀ ਇੱਕ ਸੁਣਵਾਈ ਪੈਂਡਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਜ਼ਮਾਨਤ ਨੂੰ ਲੈ ਕੇ ਤੇ Bikram Majithia ਦੀ ਬੈਰਕ ਬਦਲਣ ਨੂੰ ਲੈ ਕੇ ਵਿਚਾਰ ਵਟਾਂਦਰੇ ਕੀਤੇ ਜਾਣਗੇ। ਸੋ ਅਕਾਲੀ ਦਲ ਦੇ ਵੱਡੇ ਲੀਡਰ Bikram Singh Majithia ਨੂੰ ਲੈ ਕੇ ਸਮੇਂ-ਸਮੇਂ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਘੇਰਦੇ ਹੋਏ ਵਿਖਾਈ ਦਿੱਤੇ ਨੇ। ਅੱਜ ਵੀ ਸੁਨਾਮ ਦੇ ਵਿੱਚ ਸ਼ਹੀਦ ਊਧਮ ਸਿੰਘ ਕੰਪਲੈਕਸ ਦਾ ਉਦਘਾਟਨ ਕਰਨ ਗਏ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਤਹਿਸੀਲ ਦਫ਼ਤਰ ਦਾ ਜਦੋਂ ਉਦਘਾਟਨ ਕੀਤਾ ਗਿਆ ਤਾਂ ਫਿਰ ਉਹਨਾਂ ਨੇ ਬਿਨਾਂ ਨਾਮ ਲਏ Bikram Majithia ਦੇ ਉੱਤੇ ਇੱਕ ਵਾਰ ਫਿਰ ਤੋਂ ਤੰਜ਼ ਕੱਸੇ। ਉਹਨਾਂ ਨੇ ਜਨਰਲ ਉਡਵਾਇਰ ਦਾ ਜ਼ਿਕਰ ਕਰਦਿਆਂ ਹੋਇਆਂ ਆਖਿਆ ਕਿ ਜਨਰਲ ਉਡਵਾਇਰ ਨੂੰ ਰੋਟੀਆਂ ਖਵਾਉਣ ਵਾਲੇ ਦੇ ਪਰਿਵਾਰ ਦਾ ਜੋ ਵੱਡਾ ਮੈਂਬਰ ਤੇ ਵੱਡਾ ਆਗੂ ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਔਰ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਵੀ ਬਿਨਾਂ ਨਾਮ ਲਏ ਆਖਿਆ ਕਿ ਸਭ ਤੋਂ ਵੱਡਾ ਨਸ਼ਾ ਤਸਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਗ੍ਰਿਫਤਾਰ ਹੋਇਆ, ਕਾਰਵਾਈ ਕੀਤੀ ਗਈ ਹੈ। ਸੋ Bikram Majithia ਭਾਵੇਂ ਜੇਲ੍ਹ ਦੇ ਵਿੱਚ ਨੇ, ਪਰ ਉਹਨਾਂ ਦੇ ਉੱਤੇ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ Bikram Majithia ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵੱਧਦੀਆਂ ਨੇ, ਇਸ ਤੇ ਵੀ ਨਜ਼ਰਾਂ ਬਣੀਆਂ ਹੋਈਆਂ ਨੇ। ਨਾਲ ਹੀ ਇਹ ਵੀ ਵੇਖਣਯੋਗ ਬਣਿਆ ਹੋਇਆ ਹੈ ਕਿ Bikram Majithia ਤੋਂ ਇਲਾਵਾ ਹੋਰ ਕਿਹੜੇ ਅਕਾਲੀ ਵਰਕਰਸ ਨੇ ਜਿਨ੍ਹਾਂ ਦੇ ਉੱਤੇ ਸਰਕਾਰੀ ਅਧਿਕਾਰੀਆਂ ਦੇ ਕੰਮ ਦੇ ਵਿੱਚ ਵਿਘਨ ਪਾਉਣ ਲਈ ਐਫ ਆਈ ਆਰ ਦਰਜ ਕੀਤੀ ਗਈ ਹੈ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ D five channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।